ਚੱਲ ਰਹੀ ਲੜੀਵਾਰ ਸ੍ਰੀ ਗੁਰੂ ਪ੍ਰਤਾਪ ਸੂਰਜ ਗ੍ਰੰਥ ਦੀ ਮੁਬਾਰਕ ਕਥਾ, ਜਿਸ ਕਥਾ ਅੰਦਰ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਆਪਣੇ ਸਭ ਤੋਂ ਛੋਟੇ ਸੁਪੁੱਤਰ ਦੇ ਤਰੁੱਠੇ ਨੇ ਤੇ ਆਪਣੇ ਸਥਾਨ ਤੇ ਬਿਠਾ ਕੇ ਮਾਲਕ ਨੇ ਸ਼੍ਰੀ ਅਰਜਨ ਦੇਵ ਜੀ ਦੇ ਅੱਗੇ ਮੱਥਾ ਟੇਕਿਆ ਹੈ। ਧੰਨ ਗੁਰੂ ਅਰਜਨ ਦੇਵ ਮਹਾਰਾਜ ਹੁਣ ਤਖਤ ਤੇ ਸੁਸ਼ੋਭਿਤ ਨੇ। ਜਿਵੇਂ ਅਦਬ ਸਤਿਕਾਰ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਦਾ ਕੀਤਾ ਜਾ ਰਿਹਾ ਸੀ, ਉਸੇ ਪ੍ਰਕਾਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਚਰਨਾਂ 'ਚ ਕੁੱਲ ਕਾਇਨਾਤ ਜਿਹੜੀ ਦਰਸ਼ਨਾਂ ਲਈ ਆ ਰਹੀ ਹੈ, ਨਤਮਸਤਕ ਹੋ ਰਹੀ ਹੈ। ਇਧਰੋਂ ਵੱਡਾ ਭਰਾ ਪ੍ਰਿਥੀ ਚੰਦ ਈਰਖਾ ਵਸ ਹੋ ਕੇ ਅੰਦਰੋਂ ਸੜਿਆ ਬਲਿਆ ਬਾਬਾ ਬੁੱਢਾ ਸਾਹਿਬ ਜੀ ਕੋਲ ਜਾਂਦਾ ਹੈ ਤੇ ਬਹੁਤ ਕਹਿ ਲੋ ਕਿ ਪੁੱਠਾ ਸਿੱਧਾ ਉੱਚਾ ਨੀਵਾਂ ਉੱਥੇ ਬੋਲਦਾ ਹੈ ਕਿ ਤੁਸੀਂ ਚੰਗਾ ਨਹੀਂ ਕੀਤਾ, ਮੇਰੇ ਲਈ ਤੁਸੀਂ ਜਿਹੜਾ ਉੱਥੇ ਹਾਮੀ ਨਹੀਂ ਭਰੀ। ਸੋ ਬਹੁਤ ਬਾਤਾਂ ਸੁਣਾਈਆਂ ਨੇ। ਤੇ ਅੱਗਿਓਂ ਬਾਬਾ ਬੁੱਢਾ ਸਾਹਿਬ ਜੀ ਨੇ ਇੱਕੋ ਗੱਲ ਕਹੀ, ਗੁਰੂ ਘਰ ਦੇ ਵਿੱਚ ਹੰਕਾਰ ਦੇ ਨਾਲ ਤੇ ਕੋਈ ਸ਼ੈ ਪ੍ਰਾਪਤ ਕੀਤੀ ਹੀ ਨਹੀਂ ਜਾ ਸਕਦੀ। ਜਿੰਨੀ ਤੁਹਾਡੇ ਅੰਦਰ ਨਿਮਰਤਾ ਹੋਏਗੀ, ਨਿਮਾਣਤਾ ਹੋਏਗੀ, ਨੀਵਾਂਪਨ ਹੋਏਗਾ, ਧਰਮ ਦੀ ਦੁਨੀਆ ਅੰਦਰ ਕੀ ਸੰਸਾਰਕ ਤੌਰ ਤੇ ਵੀ ਤੁਹਾਡੀ ਰਿਸਪੈਕਟ ਆਪਣੇ ਆਪ ਹੀ ਹੋਏਗੀ। ਪਰ ਗੱਲ ਇੱਥੇ ਮੁੱਕਦੀ ਹੈ ਕਿ ਕੋਈ ਇਨਸਾਨ ਝੁਕਣਾ ਨਹੀਂ ਚਾਹੁੰਦਾ, ਉਹ ਭਾਵੇਂ ਗੁਰੂ ਸਿੱਖ ਦਾ ਰਿਸ਼ਤਾ ਹੈ, ਭਾਵੇਂ ਕਿ ਸੰਸਾਰਕ ਤੌਰ ਤੇ ਪਰਿਵਾਰਕ ਰਿਸ਼ਤੇ ਨੇ। ਅੱਜ ਦੇ ਸਮੇਂ ਵਿੱਚ ਹਰ ਇੱਕ ਜੀਵ ਦੇ ਅੰਦਰ ਈਗੋ ਭਰੀ ਹੋਈ ਹੈ, ਝੁਕਣਾ ਜਾਣਦਾ ਹੀ ਨਹੀਂ ਹੈ। ਤੇ ਇਸ ਲਈ ਜਿਹੜਾ ਹੈ ਮਨੁੱਖ ਕਿਤੇ ਨਾ ਕਿਤੇ ਜਿਹੜਾ ਹੈ ਇਸ ਚੀਜ਼ ਨੂੰ ਲੈ ਕੇ ਦੁੱਖ ਭੋਗਦਾ ਹੈ। ਖੇਡਾਂ ਇਹਦੇ ਕਰਮਾਂ ਦੀਆਂ ਹੀ ਨੇ, ਪਰ ਦੋਸ਼ ਕਿਤੇ ਨਾ ਕਿਤੇ ਦੇ ਦਿੰਦਾ ਹੈ ਹੋਰ ਕਿਸੇ ਨੂੰ। ਨਾ ਇਹਦੇ ਅੰਦਰ ਅੱਜ ਪਿਆਰ ਹੈ, ਨਾ ਕੋਈ ਮੇਲ ਮਿਲਾਪ ਹੈ, ਨਾ ਕੋਈ ਨਿਮਰਤਾ ਹੈ, ਨਾ ਕੋਈ ਮਿੱਠੜਾਪਨ ਹੈ, ਕੁਛ ਵੀ ਨਹੀਂ।
ਕੱਲਾ ਰਹਿਣਾ ਇਨਸਾਨ ਕਹਿੰਦਾ ਕਿ ਮੈਂ ਬਹੁਤ ਖੁਸ਼ ਹਾਂ, ਕਿੰਨਾ ਕੁ ਚਿਰ, ਅਖੀਰ ਪਾਗਲ ਹੋ ਜਾਂਦਾ ਹੈ। ਸ਼ੈਤਾਨ ਦਾ ਘਰ ਹੈ ਇਕੱਲਾਪਨ। ਤੇ ਇਸ ਲਈ ਜਿਹੜਾ ਹੈ ਗੁਰੂ ਸਾਹਿਬ ਜੀ ਵੀ ਪਾਵਨ ਇਤਿਹਾਸ ਰਾਹੀਂ ਇਹ ਬਾਤਾਂ ਸਮਝਾ ਰਹੇ ਨੇ ਤੇ ਬਾਬਾ ਬੁੱਢਾ ਸਾਹਿਬ ਜੀ ਬਹੁਤ ਉੱਚੀ ਸੁੱਚੀ ਸ਼ਖਸੀਅਤ ਦੇ ਮਾਲਕ ਨੇ। ਆਓ ਹੋਰ ਕੀ ਸਿੱਖਿਆ ਦੇ ਰਹੇ ਨੇ ਪ੍ਰਿਥੀ ਚੰਦ ਨੂੰ, ਜੋ ਕਿ ਬੜੇ ਗੁੱਸੇ ਵਿੱਚ ਹੈ, ਰੋਸ ਵਿੱਚ ਹੈ ਕਿ ਮੈਂ ਵੱਡਾ ਸਾਂ, ਮੈਨੂੰ ਕੁਝ ਨਹੀਂ ਪ੍ਰਾਪਤ ਹੋਇਆ। ਪਰ ਇਸ ਸਥਾਨ ਤੇ ਨਾ ਵੱਡਾ ਦੇਖਿਆ ਜਾਂਦਾ ਹੈ, ਨਾ ਛੋਟਾ ਦੇਖਿਆ ਜਾਂਦਾ ਹੈ। ਕਿ ਇਹ ਨਹੀਂ ਕਿ ਹਾਂ ਇਹ ਅਮੀਰ ਹੈ, ਇਹਨੇ ਭੇਟਾ ਜ਼ਿਆਦਾ ਦਿੱਤੀ ਹੈ ਤੇ ਗੁਰੂ ਜ਼ਿਆਦਾ ਖੁਸ਼ ਹੋਏਗਾ। ਨਹੀਂ, ਤੁਹਾਡੇ ਅੰਦਰ ਜਿੰਨੀ ਸ਼ਰਧਾ, ਜਿੰਨਾ ਪਿਆਰ ਗੁਰੂ ਪ੍ਰਤੀ ਹੋਏਗਾ, ਭਾਵੇਂ ਤੁਸੀਂ ਅਮੀਰ ਹੋ ਭਾਵੇਂ ਗਰੀਬ ਹੋ, ਸੰਸਾਰਿਕ ਤੌਰ ਤੇ ਮਾਲਕ ਓਨਾ ਤਰੁੱਠਦਾ ਹੈ, ਓਨਾ ਬਖਸ਼ਿਸ਼ ਕਰਦਾ ਹੈ। ਸੋ ਆਓ ਹੋਰ ਕੀ ਸਿੱਖਿਆ ਦੇ ਰਹੇ ਨੇ ਬਾਬਾ ਬੁੱਢਾ ਸਾਹਿਬ ਜੀ। ਆਰੰਭਤਾ ਤੋਂ ਪਹਿਲਾਂ ਰਸਨਾ ਕਰੋ ਪਵਿੱਤਰ, ਅਦਬ ਸਹਿਤ ਉਚਾਰਨ ਕਰੋ ਜੀ। ਸਤਨਾਮ ਸ਼੍ਰੀ
ਵਾਹਿਗੁਰੂ ਸਾਹਿਬ ਜੀ।
ਸਤਨਾਮ ਸ਼੍ਰੀ
ਵਾਹਿਗੁਰੂ ਸਾਹਿਬ ਜੀ। ਪਿਤ ਕੋ ਕਹਿਓ ਨ ਮਾਨਿਓ ਨੀਕਾ, ਯਾ ਤੇ ਨਹੀਂ ਪਇਓ ਤੁਮ ਟੀਕਾ।
ਬਾਬਾ ਬੁੱਢਾ ਸਾਹਿਬ ਜੀ ਕਹਿਣ ਲੱਗੇ, ਤੁਸੀਂ ਗੁਰੂ ਰਾਮਦਾਸ ਪਾਤਸ਼ਾਹ ਗੁਰੂ ਪਿਤਾ ਦਾ ਕਹਿਣਾ ਨਹੀਂ ਮੰਨਿਆ ਤੇ ਇਸ ਕਰਕੇ ਜਿਹੜਾ ਹੈ ਤੁਹਾਨੂੰ ਇਹ ਕਹਿ ਲਓ ਕਿ ਗੁਰਤਾ ਗੱਦੀ ਨਸੀਬ ਨਹੀਂ ਹੋਈ।
ਗੁਰੂ ਪੁੱਤਰ ਤੁਮ ਬੜੀ ਬਡਾਈ, ਮਾਨਨੀਏ ਕਿਆ ਹਾਥ ਨ ਆਈ।
ਤੁਸੀਂ ਵੀ ਗੁਰੂ ਪੁੱਤਰ ਹੋ, ਤੁਹਾਡੀ ਵੀ ਵਡਿਆਈ ਵੱਡੀ ਹੈ, ਤੁਸੀਂ ਮਾਨਨੀਏ ਹੋ। ਕੀ ਹੋਇਆ ਜੇ ਗੁਰਿਆਈ ਅਸਲ ਦੇ ਵਿੱਚ ਨਹੀਂ ਪ੍ਰਾਪਤ ਹੋਈ, ਤਾਂ ਤੁਹਾਡਾ ਮਾਣ ਸਤਿਕਾਰ ਤੇ ਹੈਗਾ ਹੈ ਨਾ, ਉਸ ਨੂੰ ਨਾ ਗਵਾਓ ਤੁਸੀਂ ਹੰਕਾਰ ਦੇ ਵਿੱਚ ਆ ਕੇ, ਰੋਸ ਵਿੱਚ ਆ ਕੇ, ਨਹੀਂ ਤੇ ਉਹਦੇ ਤੋਂ ਵੀ ਜਾਂਦੇ ਰਹੋਗੇ। ਤੇ ਇਸ ਕਰਕੇ ਜਿਹੜਾ ਹੈ ਇਹ ਤਦਸ਼ਿੰਦਾ ਗੁੱਸਾ ਕਿਤੇ ਨਾ ਕਿਤੇ ਤੁਹਾਡੀ ਬਰਬਾਦੀ ਦਾ ਕਾਰਨ ਬਣ ਸਕਦਾ ਹੈ। ਤੇ ਬਾਬਾ ਬੁੱਢਾ ਸਾਹਿਬ ਜੀ ਕਹਿਣ ਲੱਗੇ, ਧਿਆਨ ਰੱਖੋ, ਗੁਰੂ ਸਪੁੱਤਰ ਹੋ ਤੁਸੀਂ, ਤੁਹਾਡਾ ਵੀ ਓਨਾ ਹੀ ਮਾਨ ਸਤਿਕਾਰ ਹੈ।
ਕ੍ਰੋਧ ਬਿਖਾਂਦ ਛੋੜ ਸੁਖ ਪਾਵੋ, ਪਿਤਾ ਕਰੇ ਤਿਮ ਉਰ ਹਰ ਖਾਵੋ।
ਆਹ ਝਗੜਾ ਫਸਾਦ ਜਿਹੜਾ ਤੁਸੀਂ ਛੋਹਿਆ ਹੋਇਆ ਹੈ ਨਾ, ਆਹ ਗੁੱਸਾ ਆਪਣੇ ਅੰਦਰ ਧਾਰਨ ਕੀਤਾ ਹੋਇਆ ਹੈ, ਇਹਨੂੰ ਛੱਡ ਕੇ ਤੇ ਸੁੱਖ ਪ੍ਰਾਪਤ ਕਰੋ। ਜਿਵੇਂ ਪਿਤਾ ਜੀ ਕਹਿੰਦੇ ਨੇ, ਭਾਵ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ, ਭਈ ਉਸੇ ਤਰ੍ਹਾਂ ਰਹੋ ਤੇ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਕੋਲੋਂ ਖੁਸ਼ੀਆਂ ਲਓ।
ਦੀਨ ਦੁਨੀ ਕੇ ਮਾਲਿਕ ਅਹੈ, ਤਿਨ ਸਨਮੁਖ ਕੋ ਉੱਤਰ ਕਹੈ।
ਉਹ ਦੀਨ ਦੁਨੀਆ ਦੇ ਮਾਲਕ ਨੇ, ਉਹਨਾਂ ਦੇ ਸਾਹਮਣੇ ਹੋ ਕੇ ਕੌਣ ਉੱਤਰ ਮੰਗ ਸਕਦਾ ਦੱਸੋ? ਉੱਥੇ ਤੇ ਮੱਥਾ ਟੇਕੀਦਾ, ਤੁਸੀਂ ਮੱਥਾ ਲਾਉਣ ਦੀ ਗੱਲ ਕਰਦੇ ਹੋ, ਠੀਕ ਥੋੜ੍ਹੀ ਹੈ। ਤੇ ਉਹ ਅਣਜਾਣ ਵੀ ਨਹੀਂ ਹੈ ਕਿ ਅਸੀਂ ਸਲਾਹਾਂ ਦਈਏ ਉਹਨਾਂ ਨੂੰ, ਤੁਸੀਂ ਏਦਾਂ ਨਹੀਂ ਤੇ ਏਦਾਂ ਕਿਉਂ ਕੀਤਾ ਹੈ। ਗੁਰੂ ਨੂੰ ਥੋੜ੍ਹੀ ਸਲਾਹ ਦਿੱਤੀ ਜਾਂਦੀ ਹੈ। ਜਿਹੜਾ ਖੁਦ ਸਮਰੱਥ ਹੈ ਤੇ ਉਸ ਨੂੰ ਅਸਲ ਦੇ ਵਿੱਚ ਸਲਾਹ ਨਹੀਂ ਦਿੱਤੀ ਜਾਂਦੀ, ਉਹਨਾਂ ਦੀ ਸਲਾਹ ਮੰਨੀ ਜਾਂਦੀ ਹੈ। ਤੁਸੀਂ ਮੱਥਾ ਲਾਉਣ ਦੀ ਗੱਲ ਕਰ ਰਹੇ ਹੋ, ਉੱਥੇ ਮੱਥਾ ਟੇਕੋ, ਸਤਿਗੁਰੂ ਜੀ ਝੋਲੀਆਂ ਭਰਨਗੇ।
ਇਮ ਕਹਿ ਬ੍ਰਿਧ ਮੁਖ ਪਾਰੇ ਧਾਰੇ ਪੌ ਮੌਨ, ਪ੍ਰਿਥੀਏ ਜਾਏ ਪ੍ਰਵੇਸ਼ਿਓ ਪੌਨ।
ਇਸ ਤਰ੍ਹਾਂ ਕਹਿ ਕੇ ਬਾਬਾ ਬੁੱਢਾ ਸਾਹਿਬ ਜੀ ਚੁੱਪ ਕਰ ਗਏ ਨੇ ਤੇ ਪ੍ਰਿਥੀ ਚੰਦ ਜਿਹੜਾ ਹੈ ਉਹ ਆਪਣੇ ਘਰ ਨੂੰ ਚਲਾ ਗਿਆ।
ਗਿਰਾ ਕਠੋਰ ਕਹਿਤ ਰਿਸ ਧਾਰੇ, ਪਿਤ ਕੇ ਨਿਕਟ ਗਇਓ ਦੁਖ ਪਾਰੇ।
ਬੜਾ ਦੁਖੀ ਹੈ ਤੇ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਕੋਲ ਚਲਾ ਗਿਆ। ਹਿਰਦੇ ਵਿੱਚ ਬੜਾ ਗੁੱਸਾ ਸੀ, ਕ੍ਰੋਧ ਬੜਾ ਸੀ ਤੇ ਗੁੱਸਾ ਧਾਰਨ ਕਰਕੇ ਤੇ ਫਿਰ ਕਠੋਰ ਸ਼ਬਦ ਜਿਹੜੇ ਨੇ ਉਹ ਕਹਿਣ ਲੱਗਾ ਹੈ, ਭਾਵ ਉੱਚੀ ਉੱਚੀ ਬੋਲਣ ਲੱਗਾ।
ਮੁਖ ਤੇ ਕਹਿਣ ਲਾਗ ਕਟ ਬਾਣੀ, ਕਿਆ ਵਿਪਰੀਤ ਆਪਨੇ ਠਾਨੀ।
ਹੁਣ ਜਿਹੜਾ ਹੈ ਆਪਣੇ ਮੂੰਹ ਤੋਂ ਕੌੜੇ ਬੋਲ ਬੋਲਣ ਲੱਗਾ ਹੈ ਗੁਰੂ ਰਾਮਦਾਸ ਸਾਹਿਬ ਜੀ ਨੂੰ ਕਿ ਅਸਲ ਦੇ ਵਿੱਚ ਇਹ ਕੀ ਤੁਸੀਂ ਜਿਹੜਾ ਹੈ ਨਾ ਆਪਣੇ ਆਪ ਜਿਹੜਾ ਪੁੱਠੀ ਰੀਤੀ ਅਪਣਾਈ ਹੋਈ ਹੈ।
ਮੇਰੀ ਵਸਤ ਅਲਪ ਕੋ ਦਈ, ਕੋ ਇਮ ਕਰੇ ਨ ਆਗੇ ਪਈ।
ਮੇਰੀ ਜਿਹੜੀ ਵਸਤੂ ਭਾਵ ਮੈਨੂੰ ਜੋ ਗੱਦੀ ਮਿਲਣੀ ਸੀ ਉਹ ਤੁਸੀਂ ਮੇਰੇ ਛੋਟੇ ਭਰਾ ਨੂੰ ਦੇ ਦਿੱਤੀ ਹੈ। ਇਹ ਏਦਾਂ ਕਦੀ ਨਹੀਂ ਹੋਇਆ ਕਰ ਜੋ ਤੁਸੀਂ ਕੀਤਾ ਹੈ। ਭਾਵ ਜੋ ਵੀ ਹੈ ਸਭ ਸਭ ਤੋਂ ਪਹਿਲਾਂ ਕਹਿ ਲਓ, ਕਿਉਂਕਿ ਉਹ ਉਹ ਦੁਨਿਆਵੀ ਤੌਰ ਤੇ ਸੋਚ ਰੱਖ ਰਹੇ ਨੇ ਕਿ ਹਾਂ ਜੇ ਪਿਤਾ ਚੜ੍ਹਾਈ ਕਰਦਾ ਹੈ ਤੇ ਉਸ ਤੋਂ ਬਾਅਦ ਸਾਰੀ ਜ਼ਿੰਮੇਵਾਰੀ ਜਿਹੜੀ ਹੈ ਉਹ ਵੱਡੇ ਸੁਪੁੱਤਰ ਦੀ ਹੁੰਦੀ ਹੈ। ਤੇ ਇਸ ਸੋਚ ਨੂੰ ਮੁੱਖ ਰੱਖਦਿਆਂ ਹੋਇਆਂ ਐਸੀਆਂ ਬਾਤਾਂ ਕਹਿ ਰਹੇ ਨੇ, ਪਰ ਧਰਮ ਦੀ ਦੁਨੀਆ ਅੰਦਰ ਐਸਾ ਕੁਝ ਨਹੀਂ ਹੈ। ਹਾਲਾਂਕਿ ਇਹ ਚੀਜ਼ਾਂ ਆਮ ਤੌਰ ਤੇ ਦੁਨਿਆਵੀ ਜਿਹੜੇ ਗੁਰੂ ਬਣੇ ਫਿਰਦੇ ਨੇ ਨਾ, ਉਹ ਹਾਲੇ ਤੱਕ ਵੀ ਅਪਣਾਉਂਦੇ ਨੇ।
ਕੇਵਲ ਗੁਰੂ ਨਾਨਕ ਦੇ ਦਰ ਦੀ ਐਸੀ ਰੀਤ ਹੈ ਕਿ ਜਿਹੜਾ ਜਿਹਦੇ ਅੰਦਰ ਪ੍ਰੇਮ ਹੈ, ਜਿਹਦੇ ਅੰਦਰ ਗੁਰੂ ਪ੍ਰਤੀ ਪੂਰਨ ਪੂਰਨ ਸਮਰਪਣ ਹੈ, ਅਸਲ ਦੇ ਵਿੱਚ ਉਹਨੂੰ ਹੀ ਇਹ ਚੀਜ਼ ਹਾਸਲ ਹੁੰਦੀ ਹੈ, ਇਹ ਅਵਸਥਾ ਹਾਸਲ ਹੁੰਦੀ ਹੈ। ਉਹ ਭਾਵੇਂ ਪੁੱਤਰ ਹੋਵੇ, ਭਾਵੇਂ ਸਿੱਖ ਹੋਵੇ, ਕੋਈ ਵੀ ਹੈ। ਇੱਥੇ ਦੁਨਿਆਵੀ ਤੌਰ ਤੇ ਸੋਚ ਨਹੀਂ ਹੈ ਕਿ ਹਾਂ ਪਿਤਾ ਨਹੀਂ ਹੈ ਤੇ ਹੁਣ ਵੱਡਾ ਪੁੱਤਰ ਹੀ ਸਾਂਭੇਗਾ ਸਭ ਕੁਛ, ਨਹੀਂ, ਐਸਾ ਕੁਝ ਨਹੀਂ ਹੈ। ਪਰ ਦੁਨਿਆਵੀ ਸੋਚ ਰੱਖ ਕੇ ਐਸੀਆਂ ਬਾਤਾਂ ਕਰ ਰਹੇ ਹਨ।
ਮੋ ਸੰਗ ਖੋਟ ਜਾਣ ਕੇ ਕਰਿਓ, ਕੌਣ ਦੋਸ਼ ਲਖ ਕੇ ਪਰ ਹਰਿਓ।
ਮੇਰੇ ਨਾਲ ਜਿਹੜਾ ਹੈ ਤੁਸੀਂ ਖੋਟ ਜਾਣ ਕੇ ਇਹ ਕੀ ਕੰਮ ਕੀਤਾ ਦੱਸੋ, ਇਹ ਤੁਸੀਂ ਠੀਕ ਨਹੀਂ ਕੀਤਾ। ਮੇਰੇ ਵਿੱਚ ਦੱਸੋ ਕਿਹੜਾ ਔਗਣ ਹੈ, ਦੋਸ਼ ਹੈ, ਜੋ ਅਸਲ ਦੇ ਵਿੱਚ ਤੁਸੀਂ ਜਿਹੜਾ ਹੈ ਮੈਨੂੰ ਛੱਡ ਦਿੱਤਾ।
ਜਿਸ ਪ੍ਰਕਾਰ ਤੁਮ ਮੁਝ ਸੋ ਠਾਨੀ, ਇਸ ਕੋ ਫਲ ਦੇਖੋ ਅਗਵਾਨੀ।
ਇਸ ਤਰ੍ਹਾਂ ਜਿਹੜਾ ਹੈ ਨਾ ਤੁਸੀਂ ਜੋ ਮੇਰੇ ਨਾਲ ਕੀਤਾ ਹੈ ਨਾ, ਇਹਦਾ ਫਲ ਅੱਗੇ ਜਾ ਕੇ ਤੁਸੀਂ ਦੇਖੋਗੇ। ਤੇ ਹੁਣ ਇਹ ਬਾਤਾਂ ਕਹਿ ਰਹੇ ਨੇ ਸਮਰੱਥ ਗੁਰੂ ਨੂੰ, ਹਾਲਾਂਕਿ ਨਜ਼ਰਾਂ ਦੇਖ ਰਹੀਆਂ ਨੇ ਪਿਤਾ, ਸੰਸਾਰ ਕੁੱਲ ਕਾਇਨਾਤ ਦੇਖ ਰਹੀ ਹੈ ਸਮਰੱਥ ਗੁਰੂ ਗੁਰੂ ਰਾਮਦਾਸ। ਹੁਣ ਇਹ ਮਾਇਆ ਐਸੀ ਹੈ, ਅੱਖਾਂ ਤੇ ਪਰਦਾ ਪਾ ਦਿੰਦੀ ਹੈ, ਵੈਰੀ ਬਣਾ ਦਿੰਦੀ ਹੈ ਭਰਾ ਭਰਾ ਦਾ, ਪੁੱਤਰ ਪਿਤਾ ਦਾ, ਆਦਿਕ ਜਿਤਨੇ ਵੀ ਰਿਸ਼ਤੇ ਨੇ। ਤੇ ਮਾਇਆ ਦੇ ਅਧੀਨ ਹੋ ਕੇ ਫਿਰ ਸਭ ਕੁਛ ਇਨਸਾਨ ਭੁੱਲ ਜਾਂਦਾ ਹੈ ਕਿ ਹਾਂ ਕੌਣ ਮੇਰਾ ਹੈ, ਕੌਣ ਤੇਰਾ ਹੈ, ਸਭ ਕੁਛ। ਹੁਣ ਇਹ ਸਭ ਸਵਾਰਥ ਵਸ ਹੋ ਕੇ ਕੀਤਾ ਜਾ ਰਿਹਾ ਹੈ। ਜੇ ਬੋਲ ਵੀ ਨਿਕਲ ਰਹੇ ਨੇ ਤੇ ਲਾਲਚ ਦੀ ਪੂਰਤੀ ਨਹੀਂ ਹੋਈ ਤਾਂ ਇਹ ਸਭ ਕੁਛ ਹੋ ਰਿਹਾ ਹੈ। ਤੇ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਨੂੰ ਸਿੱਧੇ ਤੌਰ ਤੇ ਪ੍ਰਿਥੀ ਚੰਦ ਕਹਿੰਦਾ, ਅੱਗੇ ਜਾ ਕੇ ਤੁਸੀਂ ਇਹਦਾ ਫਲ ਵੇਖੋਗੇ ਜੋ ਤੁਸੀਂ ਮੇਰੇ ਨਾਲ ਕੀਤਾ ਹੈ।
ਦਰਬ ਬ੍ਰਿੰਦ ਅਬ ਮੋਇ ਸਮੀਪ, ਮਿਲਿਓ ਬਲੀ ਜੋ ਹੋਏ ਮਹੀਪ।
ਮੇਰੇ ਪਾਸ ਨਾ ਬੜਾ ਧਨ ਹੈ, ਜ਼ਿੰਮੇਵਾਰੀ ਤੇ ਮੇਰੀ ਸੀ ਨਾ, ਬੜਾ ਧਨ ਇਕੱਠਾ ਕੀਤਾ ਹੋਇਆ ਮੈਂ, ਤੇ ਮੈਂ ਹੁਣ ਜਾ ਕੇ ਤਾਕਤਵਰ ਹਾਕਮਾਂ ਦੇ ਨਾਲ ਨਾ, ਹਕੂਮਤ ਦੇ ਨਾਲ ਜਾ ਕੇ ਮਿਲਾਂਗਾ ਤੇ ਉਹਨਾਂ ਨੂੰ ਮੈਂ ਆਪਣੇ ਨਾਲ ਮਿਲਾਵਾਂਗਾ।
ਦੇ ਕਰ ਤਨ ਕੋ ਤਿਸ ਅਪਨਾਵੋ, ਪਿਤ ਸੁਤ ਤੁਮ ਕੋ ਕਸ਼ਟ ਦਿਖਾਵੋ।
ਮੈਂ ਉਹਨਾਂ ਨਾਲ ਮਿਲ ਕੇ ਉਹਨਾਂ ਨੂੰ ਧਨ ਬਹੁਤ ਦਿਆਂਗਾ ਤੇ ਤੁਹਾਨੂੰ ਤੇ ਤੁਹਾਡੇ ਛੋਟੇ ਸੁਪੁੱਤਰ ਨੂੰ ਨਾ ਮੈਂ ਬਹੁਤ ਕਸ਼ਟ ਦਿਆਂਗਾ।
ਬਹੁਤ ਕਸ਼ਟ ਦੇਵਾਂਗਾ ਮੈਂ, ਇਹ ਗੱਲ ਯਾਦ ਰੱਖਣਾ।
ਜਬ ਤੁਮਰੋ ਬਸ ਚਲੈ ਨ ਕੋਈ, ਬਿਨਾ ਕਰੇ ਗੁਰਤਾ ਮੁਝ ਹੋਈ।
ਜਦ ਤੁਹਾਡਾ ਕੋਈ ਵੱਸ ਨਹੀਂ ਚੱਲੇਗਾ ਨਾ, ਫਿਰ ਅਸਲ ਦੇ ਵਿੱਚ ਤਾਂ ਕੁਛ ਕੀਤੇ ਬਿਨਾਂ ਹੀ ਜਿਹੜਾ ਨਾ ਗੁਰਤਾ ਗੱਦੀ ਮੈਨੂੰ ਮਿਲ ਜਾਏਗੀ, ਤੇ ਮੈਂ ਗੱਦੀ ਹਾਸਲ ਕਰਨ ਵਾਸਤੇ ਕੁਝ ਵੀ ਕਰ ਸਕਦਾ ਹਾਂ।
ਇਤਿਆਦਿਕ ਝਗੜਾ ਬਹੁ ਠਾਨਿਓ, ਤਿਸ ਪਰ ਸ਼੍ਰੀ ਗੁਰ ਸ਼ਬਦ ਬਖਾਨਿਓ।
ਏਦਾਂ ਜਿਹੜਾ ਨਾ ਵਿਵਾਦ ਬੜਾ ਵੱਧ ਗਿਆ, ਝਗੜਾ ਬੜਾ ਵੱਧ ਗਿਆ, ਬਹੁਤ ਝਗੜਾ ਕੀਤਾ। ਤੇ ਹਲੀਮੀ ਵਰਤਦਿਆਂ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਨੇ ਉੱਥੇ ਫਿਰ ਇੱਕ ਸ਼ਬਦ ਉਚਾਰਨ ਕੀਤਾ।
ਸ਼੍ਰੀ ਮੁਖ ਵਾਕ ਸਾਰੰਗ ਮਹਿਲਾ ਚੌਥਾ ਘਰ ਤੀਜਾ ਦੋ ਪਦਾ ਇੱਕ ਓੰਕਾਰ ਸਤਿਗੁਰ ਪ੍ਰਸਾਦ।
ਸਾਰੰਗ ਰਾਗ ਹੈ, ਚੌਥੇ ਪਾਤਸ਼ਾਹ ਮਹਾਰਾਜ ਕਿਰਪਾ ਕਰ ਰਹੇ ਨੇ। ਤੀਸਰੇ ਘਰ ਵਿੱਚ ਗਾਉਣ ਦੀ ਹਦਾਇਤ ਹੈ, ਦੋ ਪਦੇ ਦੇ ਰੂਪ ਅੰਦਰ ਇਹ ਬਚਨ ਹੈ। ਸੰਖੇਪ ਵਿੱਚ ਮੂਲ ਮੰਤਰ ਵਾਹਿਗੁਰੂ ਪ੍ਰਮਾਤਮਾ ਇੱਕ ਹੈ, ਬ੍ਰਹਮ ਸਰੂਪ ਸਮੁੱਚੀ ਕਾਇਨਾਤ ਅੰਦਰ ਸਮਾਇਆ ਹੋਇਆ, ਹਮੇਸ਼ਾ ਰਹਿਣ ਵਾਲਾ ਪ੍ਰਾਪਤੀ ਗੁਰੂ ਦੀ ਕਿਰਪਾ ਰਾਹੀਂ।
ਕਾਹੇ ਪੂਤ ਝਗਰਤ ਹੋ ਸੰਗ ਬਾਪ।
ਹੇ ਪੁੱਤਰ, ਤੂੰ ਕਿਉਂ ਆਪਣੇ ਪਿਤਾ ਨਾਲ ਝਗੜਦਾ ਹੈ? ਕਾਹੇ ਪੂਤ ਝਗਰਤ ਹਉ, ਇੱਥੇ ਹਉ ਹਾਲਾਂਕਿ ਹਉ ਵਰਗਾ ਹੀ ਰੂਪ ਹੈ ਇੱਥੇ ਵੀ, ਜੇ ਦਰਸ਼ਨ ਕਰੋਗੇ ਭੁਲੇਖਾ ਪਏਗਾ ਕਿ ਹਾਂ ਹਉ ਉਚਾਰਨ ਕਰੀਏ ਜਾਂ ਹਉ ਉਚਾਰਨ ਕਰੀਏ, ਪਰ ਬਿੰਦੀ ਰਹਿਤ ਇੱਥੇ ਪੜ੍ਹਨਾ ਹੈ। ਹਉ ਦਾ ਅਰਥ ਇੱਥੇ ਹੈ ਹੋ। ਹੇ ਪੁੱਤਰ, ਆਪਣੇ ਪਿਤਾ ਦੇ ਨਾਲ ਕਿਉਂ ਤੁਸੀਂ ਝਗੜਦੇ ਹੋ?
ਜਿਨ ਕੇ ਜਣੇ ਬਡੀਰੇ ਤੁਮ ਹੋ, ਤਿਨ ਸਿਉ ਝਗਰਤ ਪਾਪ।
ਜਿਹਨੇ ਤੈਨੂੰ ਪੈਦਾ ਕੀਤਾ, ਜਿਹਦੇ ਰਾਹੀਂ ਸੰਸਾਰ ਤੇ ਆਇਆ, ਮਾਤਾ ਪਿਤਾ ਦੇ ਰਾਹੀਂ, ਜਿਹਨੇ ਤੈਨੂੰ ਵੱਡਾ ਕੀਤਾ ਹੈ, ਉਸ ਨਾਲ ਝਗੜਾ ਕਰਨਾ ਬਹੁਤ ਵੱਡਾ ਪਾਪ ਹੈ। ਕੱਲ੍ਹ ਵੀ ਮੈਂ ਬੇਨਤੀ ਕੀਤੀ ਸੀ ਕਿ ਅਸਲ ਦੇ ਵਿੱਚ ਜਦੋਂ ਇੱਕ ਬੱਚਾ ਪੜ੍ਹ ਲਿਖ ਕੇ ਹੈ, ਜਦੋਂ ਜਵਾਨ ਹੁੰਦਾ ਹੈ ਤੇ ਫਿਰ ਆਪਣੇ ਮਾਂ ਪਿਓ ਨੂੰ ਕੁਝ ਨਹੀਂ ਸਮਝਦਾ ਹੈ। ਉਹ ਕਹਿੰਦੇ, ਬੱਚੇ ਫਿਰ ਕਹਿੰਦੇ ਨੇ ਕਿ ਤੁਹਾਨੂੰ ਕੀ ਪਤਾ, ਤੁਸੀਂ ਕੀ ਵੇਖਿਆ, ਤੁਹਾਡੇ ਕੋਲ ਅਕਲ ਨਹੀਂ ਹੈਗੀ। ਹਾਲਾਂਕਿ ਵੀਹ ਪੱਚੀ ਸਾਲ ਦਾ ਜੇਕਰ ਹੋ ਕੇ ਤੂੰ ਚਾਰ ਨੋਟ ਕਮਾਉਣ ਲੱਗ ਪਿਆ, ਤੇ ਇਹ ਚੀਜ਼ ਆਪਣੇ ਅੱਗੇ ਲਿਆ ਕੇ ਕਿ ਹਾਂ ਹੁਣ ਤੇ ਮੈਂ ਬਹੁਤ ਸਿਆਣਾ, ਮੇਰੇ ਕੋਲ ਮੇਰੀ ਤਨਖਾਹ ਬਹੁਤ ਹੈ ਜੀ, ਮੈਂ ਬਹੁਤ ਕਮਾਉਣਾ, ਤੇ ਹੁਣ ਮਾਂ ਪਿਓ ਨੂੰ ਮੈਂ ਕੁਝ ਸਮਝਾਂ ਹੀ ਨਾ, ਉਹਨੂੰ ਦਬਕੇ ਮਾਰਾਂ, ਉਹਨੂੰ ਮਾੜਾ ਚੰਗਾ ਬੋਲਾਂ, ਉਹਨੂੰ ਆਪਣੇ ਅਧੀਨ ਕਰਕੇ ਰੱਖਾਂ। ਅੱਜ ਕੱਲ੍ਹ ਦੇ ਬੱਚੇ ਕਰਦੇ ਨੇ ਐਸਾ, ਬਹੁਤ ਘੱਟ ਨੇ ਜੋ ਅਦਬ ਕਰਦੇ ਨੇ, ਜ਼ਿਆਦਾਤਰ ਵਿਚਰ ਕੇ ਵੇਖ ਸਕਦੇ ਹੋ ਤੁਸੀਂ। ਸਿਆਣਪ ਜਦੋਂ ਅਸਲ ਦੇ ਵਿੱਚ ਆ ਗਈ, ਆਪਣੀ ਸਿਆਣਪ ਫਿਰ ਜਿਹੜਾ ਹੈ ਸਭ ਤੋਂ ਪਹਿਲਾਂ ਮਾਂ ਪਿਓ ਦੇ ਥੋਪਦੇ ਨੇ। ਹਾਲਾਂਕਿ ਪੋਜ਼ੀਟਿਵ ਪੱਖ ਹੋਣਾ ਚਾਹੀਦਾ ਸੀ ਇਸ ਚੀਜ਼ ਦਾ, ਤੇ ਮਾਂ ਪਿਓ ਨੂੰ ਕਹਿੰਦੇ ਕਿ ਹਾਂ ਇਹ ਸਭ ਕੁਛ ਜੋ ਵੀ ਹੈ ਨਾ ਸੋਝੀ ਮੈਨੂੰ ਆਈ ਹੈ, ਰੱਬ ਦੀ ਤੇ ਕਿਰਪਾ ਹੈ ਹੀ, ਗੁਰੂ ਦੀ ਤੇ ਰਹਿਮਤ ਹੈ ਹੀ ਹੈ, ਪਰ ਤੁਹਾਡੀ ਬਹੁਤ ਜਿਹੜਾ ਹੈ ਨਾ ਮੇਰੀ ਲਾਈਫ ਦੇ ਵਿੱਚ ਤੁਸੀਂ ਬਹੁਤ ਯੋਗਦਾਨ ਦਿੱਤਾ ਹੈ। ਅੱਜ ਤੱਕ ਦੀ ਪਰਵਰਿਸ਼ ਜਿਹੜਾ ਹੈ ਤੁਸੀਂ ਕੀਤੀ ਹੈ, ਕਿੱਦਾਂ ਕੀਤੀ, ਕਿਵੇਂ ਕੀਤੀ, ਉਸ ਵੱਲੇ ਜਾਓਗੇ ਤੇ ਅਸੀਂ ਸਾਰੀ ਜ਼ਿੰਦਗੀ ਵੀ ਲਾ ਦਈਏ ਨਾ ਤੇ ਕੁਛ ਨਹੀਂ ਕਰ ਸਕਦੇ ਅਸੀਂ, ਉਹਦਾ ਕਰਜ਼ਾ ਵੀ ਨਹੀਂ ਉਤਾਰ ਸਕਦੇ। ਹੁਣ ਜਿਹੜੇ ਲੜਦੇ ਨੇ ਆਪਣੇ ਮਾਂ ਪਿਓ ਦੇ ਨਾਲ, ਉਹਨਾਂ ਪ੍ਰਤੀ ਇਹ ਸ਼ਬਦ ਵੀ ਜਿਹੜਾ ਹੈ, ਭਾਈ ਨਾ ਲੜਿਆ ਕਰੋ। ਜਿਹਨੇ ਪੈਦਾ ਕੀਤਾ ਹੈ, ਜਿਹਨੇ ਸਿਆਣਾ ਕੀਤਾ ਹੈ, ਜਿਹਨੇ ਸਮਝਦਾਰ ਬਣਾਇਆ ਹੈ, ਤੇ ਅਸਲ ਦੇ ਵਿੱਚ ਉਹਦੇ ਨਾਲ ਲੜਨਾ ਨਾ, ਝਗੜਾ ਕਰਨਾ, ਉਹ ਸਭ ਤੋਂ ਵੱਡਾ ਪਾਪ ਹੈ।
ਰਹਾਉ। ਜਿਸ ਧਨ ਕਾ ਤੁਮ ਗਰਬ ਕਰਤ ਹੋ, ਸੋ ਧਨ ਕਿਸੈ ਨ ਆਪ।
ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਕਹਿੰਦੇ, ਜਿਸ ਧਨ ਦਾ ਤੂੰ ਹੰਕਾਰ ਕਰਦਾ ਹੈ ਨਾ, ਉਹ ਧਨ ਕਿਸੇ ਦਾ ਵੀ ਆਪਣਾ ਨਹੀਂ ਹੈ, ਕਿਸੇ ਦਾ ਵੀ ਆਪਣਾ ਨਹੀਂ। ਜਿਸ ਧਨ ਦਾ ਮਾਣ ਕਰੀ ਬੈਠਾ। ਜਦੋਂ ਆਪਾਂ ਡੂੰਘਾਈ ਨਾਲ ਇਸ ਵਿਸ਼ੇ ਨੂੰ ਵਿਚਾਰਾਂਗੇ ਨਾ, ਸੋਚਾਂਗੇ, ਤੇ ਫਿਰ ਕਿਤੇ ਇਸ ਗੱਲ ਦੀ ਸਮਝ ਆਏਗੀ, ਨਹੀਂ ਤੇ ਫਿਰ ਹੰਕਾਰੀ ਮਨੁੱਖ ਤੇ ਇਸ ਗੱਲ ਨੂੰ ਛੇਤੀ ਸਮਝ ਨਹੀਂ ਸਕਦਾ। ਉਹ ਤੇ ਗੁਰੂ ਨੂੰ ਵੀ ਝੂਠਾ ਠਹਿਰਾ ਦੇਗਾ ਕਿ ਤੁਸੀਂ ਗਲਤ ਕਹਿ ਰਹੇ ਜੀ। ਤੇ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਕਹਿਣ ਲੱਗੇ, ਆਪਣੇ ਅੰਦਰ ਨਿਰਣਾ ਕਰਕੇ ਵੇਖੋ, ਇਹ ਧਨ ਕਿਸੇ ਦਾ ਆਪਣਾ ਨਹੀਂ ਹੈ, ਕਿਸੇ ਦਾ। ਚਾਰ ਪੈਸੇ ਮਾਂ ਪਿਓ ਨੇ ਤੇਰੇ ਉੱਤੇ ਲਾਏ ਨੇ, ਫਿਰ ਤੂੰ ਇਸ ਲਾਇਕ ਬਣਿਆ ਕਿ ਚਾਰ ਛਿੱਲੜਾਂ ਲਿਆ ਸਕੇ। ਜੇ ਉਹ ਕਟੋਰਾ ਫੜਾ ਦਿੰਦੇ, ਚੱਲ ਪਈ ਰੋਡ ਤੇ ਮੰਗ ਜਾ ਕੇ, ਫਿਰ ਕੀ ਕਰਦਾ?
ਹੁਣ ਆਪਣਾ ਕਹਿ ਲਓ ਕਿ ਆਪਣੀ ਭੁੱਖ ਛੱਡ ਕੇ, ਆਪਣੀ ਪਿਆਸ ਛੱਡ ਕੇ, ਆਪਣਾ ਦਿਨ ਰਾਤ ਤਿਆਗ ਕੇ ਕਹਿ ਲਓ ਕਿ ਇੱਕ ਬੱਚੇ ਨੂੰ ਤਿਆਰ ਕੀਤਾ ਹੈ, ਸਭ ਕੁਛ ਅਰਪਣ ਕਰ ਦਿੱਤਾ ਜੀ। ਤੇ ਹੁਣ ਜੇਕਰ ਲਾਇਕ ਬਣਿਆ ਹੈ, ਮਾਇਆ ਆਉਣ ਲੱਗ ਪਈ ਹੈ, ਸਿਆਣਾ ਹੋ ਗਿਆ ਹੈ, ਤੇ ਹੁਣ ਤੇ ਸ਼ੁਕਰ ਕਰਨਾ ਚਾਹੀਦਾ ਸੀ, ਪਰ ਨਹੀਂ, ਉਹ ਸਿਆਣਪ ਸਿਰ ਚੜ੍ਹ ਗਈ ਤੇ ਸਿਰ ਚੜ੍ਹ ਕੇ ਫਿਰ ਉਹ ਸਿਆਣਪ ਬੋਲਦੀ ਹੈ, ਕੀ ਕੀਤਾ ਤੁਸੀਂ ਅੱਜ ਤੱਕ? ਤੇ ਇਸ ਗੱਲ ਨੂੰ ਸੁਣ ਕੇ ਤੇ ਹਾਸਾ ਹੀ ਆਉਂਦਾ ਕਿ ਆਪਣੇ ਆਪ ਨੂੰ ਸਿਆਣਾ ਵੀ ਗਿਣ ਰਿਹਾ ਬੱਚਾ, ਤੇ ਦੂਜੇ ਪਾਸੇ ਇਹ ਵੀ ਗੱਲ ਕਹਿ ਰਿਹਾ ਤੁਸੀਂ ਕੀਤਾ ਕੀ ਅੱਜ ਤੱਕ? ਭਾਈ ਤੂੰ ਵੀਹ ਪੱਚੀ ਸਾਲ ਦਾ ਹੋ ਗਿਆ ਹੈ, ਇਹ ਤੇ ਹੈ ਨਹੀਂ ਤੂੰ ਰੋਡ ਕੇ ਰੋਡ ਤੇ ਬੈਠ ਕੇ ਪਲ ਪਲ ਗਿਆ ਜਾਂ ਕਿਸੇ ਹੋਰ ਨੇ ਪਾਲ ਦਿੱਤਾ ਹੈ। ਰੱਬ ਤੇ ਪਾਲ ਰਿਹਾ, ਉਹਦੀ ਬੜੀ ਰਹਿਮਤ ਹੈ, ਕਿਰਪਾ ਹੈ, ਪਰ ਇਸ ਵਿਸ਼ੇ ਨੂੰ ਕੋਈ ਕੋਈ ਵਿਰਲਾ ਹੀ ਸਮਝਦਾ ਹੈ। ਸੋ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਹੰਕਾਰ ਕਰਦਾ ਹੈ ਨਾ ਜਿਹਦਾ, ਉਹ ਕਿਸੇ ਦਾ ਆਪਣਾ ਨਹੀਂ ਹੈ।
ਖਿਨ ਮੈਂ ਛੋੜ ਜਾਏ ਪਿਠਿਆ ਰਸ, ਤਉ ਲਾਗੇ ਪਛਤਾਪ।
ਇੱਕ ਖਿਣ ਵਿੱਚ ਵਿਸ਼ੇ ਵਿਕਾਰਾਂ ਦੀਆਂ ਰੰਗ ਰਲੀਆਂ ਛੱਡ ਜਾਵੇਂਗਾ, ਜਿਹਦੇ ਵਿੱਚ ਮਸਤ ਹੈ ਨਾ ਕਿ ਹਾਂ ਖਾਣਾ ਪੀਣਾ ਸਭ ਕੁਛ ਹੈ ਜੀ। ਤੇ ਇੱਕ ਬਜ਼ੁਰਗ ਕਹਿੰਦਾ, ਉਮਰ ਉਹਦੀ ਲਮਸਮ ਅੱਜ ਚਾਰ ਪੰਜ ਦਿਨਾਂ ਦੀ ਗੱਲ ਸੀ, ਕਿਤੇ ਜਾ ਰਹੇ ਸੀ, ਸਫ਼ਰ ਕਰ ਰਹੇ ਸੀ। ਕਹਿਣ ਲੱਗੇ ਰੱਬ ਨੇ ਮਨੁੱਖਾ ਦੇਹੀ ਦਿੱਤੀ ਹੈ, ਖਾ ਪੀ ਲਓ, ਹੰਢਾ ਲਓ, ਹੋਰ ਕੀ ਹੈ। ਤੇ ਮੈਂ ਇੱਕ ਗੱਲ ਉੱਥੇ ਪੁੱਛੀ ਕਿ ਕੀ ਖਾਣਾ ਪੀਣਾ ਹੰਢਾਉਣਾ ਹੀ ਇਹੋ ਹੀ ਜ਼ਿੰਦਗੀ ਹੈ? ਤੇ ਜੇ ਆਪਾਂ ਇਸ ਗੱਲ ਨੂੰ ਸਮਝਣਾ ਹੋਵੇ ਤੇ ਬਾਬਾ ਕਬੀਰ ਜੀ ਕਹਿਣ ਲੱਗੇ ਫਿਰ ਪਸ਼ੂ ਤੇ ਸਾਡੇ ਵਿੱਚ ਕੋਈ ਫਰਕ ਹੈ ਨਹੀਂ, ਸਾਡੇ ਤੇ ਪਸ਼ੂ ਵਿੱਚ ਕੋਈ ਫਰਕ ਨਹੀਂ ਹੈ। ਖਾ ਪੀ ਉਹ ਵੀ ਰਿਹਾ, ਮਸਤ ਉਹ ਵੀ ਹੈ, ਪਰਿਵਾਰ ਉਹਦਾ ਵੀ ਹੈਗਾ, ਸਾਡਾ ਵੀ ਹੈਗਾ, ਅਸੀਂ ਕੀ ਵੱਖਰਾ ਕੀਤਾ ਫਿਰ? ਕੁਛ ਵੀ ਨਹੀਂ। ਜਿਹਦੇ ਰਾਹੀਂ ਅਸਲ ਦੇ ਵਿੱਚ ਕੁਝ ਸੰਸਾਰ ਅੰਦਰ ਸਾਡਾ ਵੀ ਨਾਮਣਾ ਹੋ ਜਾਂਦਾ, ਅਸੀਂ ਵੀ ਕੋਈ ਕਮਾ ਕੇ ਜਾਂਦੇ ਇਸ ਸੰਸਾਰ ਤੋਂ। ਪਰ ਗੁਰੂ ਰਾਮਦਾਸ ਪਾਤਸ਼ਾਹ ਜੀ ਕਹਿੰਦੇ ਰੰਗ ਰਲੀਆਂ ਵਿੱਚ ਹੀ ਇਹਨੇ ਆਪਣਾ ਜੀਵਨ ਕੱਢ ਦਿੱਤਾ।
ਕਿ ਇਹ ਦੁਨੀਆ ਜਿਹੜੀ ਹੈ ਖਾਣ ਪੀਣ ਦਾ ਬਸ ਰੰਗ ਰਲੀਆਂ ਮਨਾਉਣ ਦਾ ਹੀ ਹੈ, ਹੋਰ ਕੁਛ ਨਹੀਂ। ਗੁਰੂ ਮਹਾਰਾਜ ਜੀ ਕਹਿਣ ਲੱਗੇ ਫਿਰ ਤੈਨੂੰ ਪਛਤਾਵਾ ਲੱਗੇਗਾ ਬਾਅਦ ਦੇ ਵਿੱਚ। ਇਹ ਬਾਅਦ ਦੇ ਵਿੱਚ ਗੱਲਾਂ ਆਉਂਦੀਆਂ ਨੇ। ਹੁਣ ਹੱਡ ਪੈਰ ਚੱਲ ਰਹੇ ਨੇ, ਸਭ ਕੁਛ ਹੈ, ਮੰਜੀ ਤੇ ਪਿਆ ਹੁੰਦਾ ਇਨਸਾਨ, ਉਦੋਂ ਫਿਰ ਸੋਚਦਾ ਹਾਏ ਕੀਤਾ ਹੀ ਨਹੀਂ ਮੈਂ ਕੁਛ, ਕੁਛ ਕੀਤਾ ਹੀ ਨਹੀਂ ਮੈਂ। ਤੇ ਪਛਤਾਵਾ ਕਿਉਂ ਆਪਣੇ ਪੱਲੇ ਲੈ ਕੇ ਜਾਣਾ? ਦੁਨੀਆ ਵਿੱਚ ਵਿਚਰੋ, ਕਰਮ ਕਰੋ ਆਪਣਾ, ਕਿਰਤ ਕਰੋ, ਪਰਿਵਾਰ ਵਿੱਚ ਰਹੋ, ਪਰ ਧਰਮ ਦਾ ਜਿਹੜਾ ਕਾਰਜ ਹੈ ਉਹ ਵੀ ਨਾਲ ਨਾਲ ਕਰਿਆ ਕਰੋ।
ਜੋ ਤੁਮਰੇ ਪ੍ਰਭ ਹੋਤੇ ਸੁਆਮੀ, ਹਰ ਤਿਨ ਕੇ ਜਾਪੋ ਜਾਪ।
ਜੋ ਰੱਬ ਜੀ ਅਸਲ ਦੇ ਵਿੱਚ ਤੁਹਾਡਾ ਹੋ ਜਾਂਦਾ ਹੈ ਨਾ, ਜੋ ਪਰਮਾਤਮਾ ਅਕਾਲ ਪੁਰਖ ਨੂੰ ਸਭ ਕੁਛ ਮੰਨਦਾ ਹੈ, ਜੋ ਸਾਰਿਆਂ ਦਾ ਮਾਲਕ ਪਰਮਾਤਮਾ ਹੈ, ਭਾਈ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਆਪਣੇ ਮੁਖ ਚੋਂ ਉਚਾਰਨ ਕਰਨਾ ਕਰ।
ਉਪਦੇਸ਼ ਕਰਤ ਨਾਨਕ ਜਨ ਤੁਮ ਕੋ, ਜੋ ਸੁਨੋ ਤਉ ਜਾਏ ਸੰਤਾਪ।
ਗੁਰੂ ਨਾਨਕ ਪਾਤਸ਼ਾਹ ਭਾਵ ਚੌਥਾ ਨਾਨਕ ਇਹ ਉਪਦੇਸ਼ ਕਰਦਾ ਹੈ। ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਕਹਿੰਦੇ ਜੇ ਤੂੰ ਸੁਣ ਕੇ ਸਮਝ ਲਵੇਂਗਾ ਨਾ, ਮੁਸੀਬਤਾਂ ਤੋਂ ਛੁਟਕਾਰਾ ਪ੍ਰਾਪਤ ਹੋ ਜਾਏਗਾ, ਮੁਸੀਬਤ ਨਹੀਂ ਆਏਗੀ। ਫਿਰ ਦੁੱਖਾਂ ਨੂੰ ਝੱਲਣ ਦੀ ਅਵਸਥਾ ਜਿਹੜਾ ਹੈ ਤੇਰੇ ਕੋਲ ਆ ਜਾਏਗੀ, ਦੁੱਖ ਦਾ ਸਾਹਮਣਾ ਕਰਨਾ ਜਿਹੜਾ ਆ ਜਾਏਗਾ, ਗਮ ਤੇਰੇ ਤੇ ਪ੍ਰਭਾਵ ਨਹੀਂ ਪਾਉਣਗੇ। ਸੋ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਫਿਰ ਮੁਸੀਬਤ ਤੋਂ ਛੁਟਕਾਰਾ ਮਿਲ ਜਾਂਦਾ ਹੈ ਜੇਕਰ ਤੂੰ ਅਕਾਲ ਪੁਰਖ ਦਾ ਨਾਮ ਜਪੇ। ਤੇ ਮਾਂ ਪਿਓ ਦੀ ਰਿਸਪੈਕਟ ਕਰੋ ਭਾਈ, ਜਿੰਨੀ ਹੋ ਸਕਦੀ ਹੈ, ਜਿੰਨੀ ਸਾਡੇ ਤੋਂ ਹੋ ਸਕਦੀ ਹੈ। ਤੇ ਜਿਤਨੀ ਵੀ ਕਰਦੇ ਆ, ਇਹ ਮਤਾ ਸਮਝੋ ਕਿ ਸਾਡੇ ਜਿੰਨੀ ਕੋਈ ਰਿਸਪੈਕਟ ਕਰਦਾ ਹੀ ਨਹੀਂ, ਇਹ ਸਮਝੋ ਕਿ ਇਹ ਬਹੁਤ ਥੋੜ੍ਹੀ ਹੈ ਜੋ ਉਹਨਾਂ ਨੇ ਸਾਡੇ ਲਈ ਕੀਤਾ ਹੈ। ਇਸ ਲਈ ਗੁਰੂ ਰਾਮਦਾਸ ਪਾਤਸ਼ਾਹ ਜੀ ਕਹਿੰਦੇ ਮਾਂ ਪਿਓ ਦੇ ਨਾਲ ਝਗੜਾ ਕਰਨਾ, ਉੱਚਾ ਨੀਵਾਂ ਬੋਲਣਾ, ਇਹ ਸਭ ਤੋਂ ਵੱਡਾ ਪਾਪ ਹੈ।
ਚੌਪਈ ਪ੍ਰਿਥੀਆ ਸੁਨੋ ਗਰਬ ਕਿਆ ਤਨ ਕੋ, ਜਿਸ ਕੋ ਤਿਆਗਤ ਟਿਕੈ ਨ ਕਿਨ ਕੋ।
ਪ੍ਰਿਥੀ ਚੰਦ ਧਨ ਦਾ ਕਿਉਂ ਹੰਕਾਰ ਕਰਦਾ ਹੈ ਜਿਹੜਾ ਕਿਸੇ ਪਾਸ ਵੀ ਨਹੀਂ ਟਿਕਦਾ। ਅੱਜ ਜੇਬ ਵਿੱਚ ਹੈ ਠੀਕ ਹੈ, ਕੱਲ ਨੂੰ ਨਹੀਂ ਰਹਿਣਾ ਇਹਨੇ। ਇਹ ਵੀ ਗੱਲ ਚੇਤੇ ਰੱਖ ਲਈ, ਇਹ ਮਾਇਆ ਕਿਸੇ ਕੋਲ ਟਿਕੀ ਨਹੀਂ ਰਹਿੰਦੀ।
ਪਛਤਾਵਨ ਪੀਛੇ ਰਹਿ ਜੈ ਪਿਤ ਸੋ ਝਗਰਤ ਲਾਜ ਨ ਪੈ।
ਫਿਰ ਪਛਤਾਵਾ ਹੋਏਗਾ, ਇਹ ਸਭ ਕੁਝ ਪਿੱਛੇ ਹੀ ਰਹਿ ਜਾਏਗਾ। ਪਿਤਾ ਜੀ ਦੇ ਨਾਲ ਝਗੜਦਿਆਂ ਜਿਹੜਾ ਹੈ ਤੈਨੂੰ ਅਸਲ ਦੇ ਵਿੱਚ ਲਾਜ ਨਹੀਂ ਆਉਂਦੀ। ਲਾਜ ਤੋਂ ਭਾਵ ਸ਼ਰਮ, ਸ਼ਰਮ ਨਹੀਂ ਹੈ ਕਿ ਆਪਣੇ ਮਾਂ-ਪਿਓ ਦੇ ਨਾਲ ਝਗੜਾ ਕਰ ਰਿਹਾ ਹੈ।
ਜਾਂ ਤੇ ਹਰ ਹਰ ਸਿਮਰਨ ਕਰੋ, ਨੀਕੋ ਇਹ ਉਪਦੇਸ਼ ਜਿ ਧਰੋ।
ਇਸ ਲਈ ਰੱਬ ਦਾ ਸਿਮਰਨ ਕਰਿਆ ਕਰ ਭਾਈ, ਇਹ ਚੰਗਾ ਉਪਦੇਸ਼ ਜਿਹੜਾ ਹੈ ਨਾ ਆਪਣੇ ਹਿਰਦੇ ਵਿੱਚ ਧਾਰਨ ਕਰ।
ਤਨ ਮਨ ਕੇ ਸਭ ਹਤੈ ਸੰਤਾਪ, ਬਹੁਰ ਨ ਵਿਆਪੈ ਲੋਭ ਸੁਭ ਪਾਪ।
ਅਸਲ ਦੇ ਵਿੱਚ ਤਨ ਤੇ ਮਨ ਦੇ ਸਾਰੇ ਸੰਤਾਪ ਜਿਹੜੇ ਨੇ ਨਾ, ਇਹ ਰੋ ਰੋਗ ਜਿਹੜੇ ਨੇ ਜਾਂ ਕਸ਼ਟ ਜਿਹੜੇ, ਮੁਸੀਬਤਾਂ ਜਿਹੜੀਆਂ ਨੇ, ਇਹ ਨਾਸ਼ ਹੋ ਜਾਣਗੀਆਂ। ਇਹ ਲੋਭ ਪਾਪ ਜਿਹੜਾ ਹੈ ਅੰਦਰ ਤੇਰੇ ਭਰਿਆ ਹੋਇਆ, ਇਹ ਵੀ ਨਾਸ਼ ਹੋ ਜਾਏਗਾ। ਰੱਬ ਦਾ ਨਾਮ ਲਿਆ ਕਰ, ਵਾਹਿਗੁਰੂ ਵਾਹਿਗੁਰੂ ਕਰਿਆ ਕਰ, ਜਿੰਨਾ ਹੋ ਸਕੇ ਓਨਾ ਕਰ। ਵਿਕਾਰਾਂ ਤੋਂ ਜਿਹੜਾ ਹੈ ਅਸਲ ਦੇ ਵਿੱਚ ਛੁਟਕਾਰਾ ਮਿਲ ਜਾਏਗਾ। ਸੋ ਮਾਲਕ ਹੋਰ ਕੀ ਉਪਦੇਸ਼ ਕਰਨਗੇ, ਆਪਾਂ ਜਿਹੜਾ ਹੈ ਆਉਣ ਵਾਲੇ ਦੀਵਾਨਾਂ ਵਿੱਚ ਵਿਚਾਰ ਕਰਾਂਗੇ। ਗੁਰੂ ਕਿਰਪਾ ਕਰੇ, ਬਚਨ ਹਿਰਦਿਆਂ ਵਿੱਚ ਵਸਣ ਜੀ। ਬੇਅੰਤ ਫੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।